ਜਿਸ ਤਰ੍ਹਾਂ ਦੀ ਤੁਰਦੀ ਆ ਰਹੀ ਆ, ਉਸੇ ਪੈੜ ਦੇ ਵਿੱਚ ਪੈੜ ਆ ਭਗਵੰਤ ਮਾਨ ਵੀ ਧਰਦਾ, ਪੰਜਾਬ ਦੀ ਸਰਕਾਰ ਵੀ ਧਰਦੀ ਆ। ਜਿਹੜੇ ਵੋਟਾਂ ਤੋਂ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਕਿ ਜੀ ਅਸੀਂ ਕੋਈ ਧਰਨਾ ਨਹੀਂ ਲੱਗਣ ਦੇਣਾ, ਅਸੀਂ ਕਿਸੇ ਮੁਲਾਜ਼ਮ ਨੂੰ ਦੁਖੀ ਨਹੀਂ ਕਰਨਾ, ਅਸੀਂ ਕਿਸੇ ਨੂੰ ਟੈਂਕੀ ਤੇ ਨਹੀਂ ਚੜਨ ਦੇਣਾ, ਸਾਰਿਆਂ ਨੂੰ ਪੱਕੇ ਕਰਾਂਗੇ, ਪੰਜਾਬ ਦੇ ਵਿੱਚ ਮੁਲਾਜ਼ਮਾਂ ਨੂੰ ਓਪੀਐਸ ਮਿਲੂਗੀ, ਉਹੀ ਚੀਮਾ ਅੱਜ ਇਹ ਕਹਿਣ ਲੱਗਿਆ ਹੋਇਆ ਬਈ ਪੰਜਾਬ ਦੇ ਲੋਕ, ਪੰਜਾਬ ਦੇ ਮੁਲਾਜ਼ਮ ਇੱਕ ਪਰਸੈਂਟ ਹੈ, ਸਾਡਾ ਕੀ ਕਰ ਲੈਣਗੇ। ਅਸੀਂ ਇਸ ਮੰਚ ਦੇ ਉੱਤੋਂ ਇਹ ਕਹਿੰਦੇ ਆ, ਮੰਨੀ ਗੱਲ ਤੇਰੀ ਇੱਕ ਪਰਸੈਂਟ ਆ, ਮੰਨ ਲੈਨੇ ਆ, ਪਰ ਇੱਕ ਗੱਲ ਪੁੱਛੀ, ਇਸ ਇੱਕ ਪਰਸੈਂਟ ਨੇ ਆ ਬਠਿੰਡੇ ਵਾਲੇ ਮਨਪ੍ਰੀਤ ਬਾਦਲ ਦਾ ਕੀ ਹਾਲ ਕੀਤਾ? ਇਸ ਇੱਕ ਪਰਸੈਂਟ ਤੋਂ ਬਚ ਕੇ ਰਹੀਂ। ਤੈਨੂੰ ਇੱਕ ਪੰਜਾਬ ਦੀ ਕਹਾਵਤ ਦੱਸ ਦਿੰਨੇ ਆ। ਸਾਡੇ ਪਿੰਡਾਂ 'ਚ ਸਾਡੀਆਂ ਸੁਆਣੀਆਂ ਜਦੋਂ ਦਹੀਂ ਜਮਾਉਂਦੀਆਂ ਨੇ, ਦੁੱਧ 'ਚ ਥੋੜਾ ਜਿਹਾ ਚਮਚਾ ਹੀ ਜਾਗ ਦਾ ਲਾਉਂਦੀਆਂ ਨੇ ਤੇ ਸਾਰੇ ਦਾ ਸਾਰਾ ਦੁੱਧ ਪਾਟ ਕੇ ਦਹੀਂ ਬਣ ਜਾਂਦਾ। ਅਸੀਂ ਇੱਕ ਗੱਲ ਇਹ ਵੀ ਕਹਿਣ ਆਏ ਆ ਬਈ ਮਤ ਸੋਚਿਓ ਇੱਕ ਪਰਸੈਂਟ ਹੈ, ਇਹ ਦੁੱਧ 'ਚ ਜਾਗ ਦਾ ਕੰਮ ਕਰਨਗੇ ਆ ਲੋਕ ਤੇ ਤੁਹਾਡਾ ਜਿਹੜਾ ਦੁੱਧ ਆ ਉਹਦਾ ਟੇਸਟ ਵਿਗਾੜ ਦਿਆਂਗੇ। ਇਸ ਭੁਲੇਖੇ 'ਚ ਨਾ ਰਹੋ ਬਈ ਅਸੀਂ ਸ਼ਾਇਦ ਐਂ ਟਿਕ ਕੇ ਬਹਿ ਜਾਂਗੇ। ਤੇ ਇੱਥੋਂ ਦੀ ਅਫਸਰਸ਼ਾਹੀ ਨੂੰ ਇੱਕ ਵਾਰ ਫੇਰ ਕਹਿੰਦੇ ਆ ਬਈ ਇਹ ਲੜਾਈ ਨੂੰ ਛੋਟਾ ਨਾ ਕਰੋ, ਸਾਨੂੰ ਪੰਜਾਬ ਦੀ ਸਰਕਾਰ ਨਾਲ ਸਿੱਝ ਲੈਣ ਦਿਓ, ਸਾਨੂੰ ਕੇਂਦਰ ਦੀ ਸਰਕਾਰ ਨਾਲ ਸਿੱਝ ਲੈਣ ਦਿਓ। ਇਸ ਲੜਾਈ ਨੂੰ ਆਪ ਮੁਹਾਰੇ ਆਪਦੇ ਗਲ ਨਾ ਪਾਓ। ਵਧੀਆ ਗੱਲ ਹੋਊ ਤੁਸੀਂ ਮੁਲਾਜ਼ਮਾਂ ਵਾਂਗੂ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੂੰ ਸਮਝਦੇ ਹੋਏ ਇਸ ਲੜਾਈ ਨੂੰ ਹੋਰ ਹਲੂਣਾ ਦਿਓ, ਤਾਂ ਅਸੀਂ ਵਧੀਆ ਮੰਨਾਂਗੇ ਤੁਹਾਨੂੰ, ਤਾਂ ਅਸੀਂ ਪੰਜਾਬ ਦੇ ਜਾਏ ਮੰਨਾਂਗੇ ਤੁਹਾਨੂੰ। ਸੋ ਇਸ ਕਰਕੇ ਮੈਂ ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੇ ਵੱਲੋਂ ਤੇ ਪੈਰਾਮੈਡੀਕਲ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਬਈ ਕੋਈ ਗੱਲ ਨਹੀਂ, ਜੇ ਇਹ ਭੱਜਦੇ ਆ ਭੱਜ ਲੈਣ ਦਿਓ, ਦੇਖਾਂਗੇ ਫਿਰ ਕਿੰਨਾ ਕੁ ਭੱਜਦੇ ਆ। ਇਹਨਾਂ ਦੇ ਨੱਕ 'ਚ ਧੂਆਂ ਲਿਆ ਦਿਆਂਗੇ ਤੇ ਤਨਖਾਹਾਂ ਬਹਾਲ ਕਰਾ ਕੇ ਰਹਿਣੀਆਂ। ਐ ਭੱਜਿਆਂ ਤੋਂ ਸਰਨਾ ਨਹੀਂ, ਨਹੀਂ ਤਾਂ ਫਿਰ ਸਿੱਧੇ ਹੋ ਕੇ ਆਓ ਇੱਥੇ ਮੈਦਾਨ ਦੇ ਵਿੱਚ ਤੇ ਸਾਡੇ ਆਗੂਆਂ ਨਾਲ ਗੱਲ ਕਰੋ ਤੇ ਅਧਿਆਪਕਾਂ ਦੀਆਂ ਰੋਕੀਆਂ ਤਨਖਾਹਾਂ ਉਹਨਾਂ ਨੂੰ ਜਾਰੀ ਕਰੋ, ਤਾਂ ਗੱਲ ਖਹਿੜਾ ਛੁੱਟਣਾ, ਭੱਜਿਆਂ ਤੋਂ ਖਹਿੜਾ ਨਹੀਂ ਛੁੱਟਣਾ। ਇਸ ਗੱਲ ਦਾ ਦਾਅਵਾ ਕਰਦੇ ਆ, ਇਸ ਲੜਾਈ ਦਾ ਪੂਰਾ ਸਮਰਥਨ ਕਰਦੇ ਆ ਆਪਣੀ ਜਥੇਬੰਦੀ ਵੱਲੋਂ ਤੇ ਨਾਲ ਹੀ ਪੈਰਾਮੈਡੀਕਲ ਵੱਲੋਂ। ਜੇ ਲੋੜ ਪਈ ਤਾਂ ਫੇਰ ਆਪਾਂ ਇਹ ਜਿਹੜੀਆਂ ਹਸਪਤਾਲ
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਲੈਣਾ, ਸ਼ੇਅਰ ਕਰ ਲੈਣਾ। ਸਾਡੇ ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗ ਰਹੀ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।